ਆਹ ਦੁਕਾਨ ਜੀ ਮੇਨ ਬਾਜ਼ਾਰ।
ਇਹ ਖਰਾਬ ਹੀ ਉਹ ਦੁਕਾਨਾਂ ਵਾਲਾ।
ਆਹ ਮੇਨ ਬਾਜ਼ਾਰ ਜੀ, ਦੱਸੋ ਕੀ ਬਣੇਗਾ? ਰਾਤ ਲਾਈਟਾਂ ਬੰਦ ਰਹਿੰਦੀਆਂ, ਹਲਕ ਬੰਦ ਰਹਿੰਦਾ। ਚੱਲ ਮੇਰਾ ਮਾਂ ਹਾਂਡਾ ਸਾਹਿਬ ਦੀ ਦੁਕਾਨ, ਮੇਰੀ ਹਾਂਡੇ ਦੀ ਦੁਕਾਨ ਜੋ ਬਹੁਤ ਪੁਰਾਣੀ ਕਰਿਆਨੇ ਦੀ ਦੁਕਾਨ ਹੈ। ਛੱਤ ਭੰਨ ਕੇ ਚੋਰੀ ਕਰਕੇ ਉੱਪਰੋਂ ਰਾਤ ਨੂੰ ਛੱਤ ਭੰਨੀ ਜੀ। ਛੱਤ ਭੰਨ ਕੇ ਪੂਰਾ ਜੋ ਮਤਲਬ ਪੈਸੇ ਪੂਸੇ, ਬਦਾਮ ਦੋ ਗਿਰੀਆਂ ਕੱਢ ਕੇ ਲੈ ਗਏ ਨੇ। ਹਾਂਜੀ, ਸਮਾਨ ਖਰੀਦਿਆ। ਮੈਂ ਖਿਲਾਰ ਕੇ ਸਮਾਨ, ਇਹ ਬਦਾਮ ਬਦਾਮ ਪਏ। ਹਾਂਜੀ, ਸਮਾਨ ਜੋ ਚੰਗਾ ਚੰਗਾ ਮਹਿੰਗਾ ਮਹਿੰਗਾ ਸਮਾਨ, ਘਿਓ ਕਾ ਚੋ ਕੀਮਤਾਂ ਚੁੱਕ ਕੇ ਲੈ ਗਏ। ਉੱਥੇ ਪਿਆ ਉੱਪਰੋਂ ਛੱਤ ਹੀ ਬਾਲਿਆ ਛੱਤ ਆ ਵੈਸੇ। ਆ ਵੇਖ ਇਹ ਦੇਖੋ ਧਿਆਨ ਹੈ ਜੀ। ਅੰਦਰੋਂ ਬਾਹਰ ਠੀਕ ਹੈ, ਬਾਹਰ ਹੀ ਆ ਜੀ। ਰਾਤ ਦਾ ਬੱਤੀਆਂ ਬੰਦ, ਰਾਤ ਕੋਈ ਹੈ ਕੋਈ ਗੱਲ ਹੀ ਕੋਈ ਨਹੀਂ, ਪੁੱਛਣ ਪੁੱਛਣ ਕੋਈ ਬ- ਬਦਾਮ ਨੂੰ ਸਭ ਘਿਓ ਕਾ ਖਾਲੀ ਕਰ ਗਏ, ਰੋਟੀ ਤੋਂ ਸਾ ਠੀਕ ਹੈ। ਬਾਹਰ ਬਾਹਰ ਪਿੱਛੋਂ ਹੀ ਹੋਇਆ, ਅੰਦਰ ਹੀ ਬੰਨੇ ਆਏ। ਹਾਂਜੀ।
ਆਪਣਾ ਜੀ
ਤੇ ਕੀ ਨਾਂ ਜੀ ਆਪਣਾ ਜੀ?
ਅਸ਼ਵਨੀ ਕੁਮਾਰ ਹਾਂਡਾ।
ਕਾ- ਕਾਹਦੀ ਦੁਕਾਨ ਹੈ ਆਪਣੀ?
ਕਰਿਆਨੇ ਦੀ।
ਹੂੰ
ਕਿਤਨਾ ਪਤਾ ਲੱਗਾ ਤੁਹਾਨੂੰ ਚੋਰੀ ਦਾ ਜੀ?
ਮੈਂ ਜਦੋਂ ਸ਼ਟਰ ਖੋਲ੍ਹਿਆ, ਛੱਤ ਤੋੜੀ ਦੀ ਸੀ।
ਨੁਕਸਾਨ ਕਿੰਨਾ ਕੁ ਹੋਇਆ ਜੀ?
ਨੁਕਸਾਨ ਦਸ ਕੁ ਹਜ਼ਾਰ ਦੇ ਆਸ-ਪਾਸ ਮੰਨ ਗਿਆ।
ਕੀ ਕੀ ਜਿਹੜਾ ਵਾ ਨੁਕਸਾਨ ਜਿਹੜਾ ਤੁਹਾਡਾ ਹੋਇਆ?
ਬਦਾਮਾਂ ਦੀਆਂ ਗਿਰੀਆਂ ਸੌ ਵੀਹ, ਕਾਜੂ ਦੇ ਪੈਕਟ ਗਏ ਨੇ ਸ਼- ਖਾਨਿਆਂ ਚੋਂ।
ਹੂੰ
ਹੋਰ ਜੀ ਕੋਈ?
ਹੋਰ ਕੁਛ ਦੋ ਕੁ ਹਜ਼ਾਰ ਰੁਪਇਆ ਪਰਚੀਆਂ ਪਾਉਣ ਗੱਲੇ 'ਚ ਪਿਆ ਦਾ ਸੀ।
ਹਾਂ, ਵੇਖਿਆ ਜਾਏ ਤਾਂ ਤੁਹਾਡੇ ਲਾਗੇ ਇੱਥੇ ਡੀਐਸਪੀ ਦਫ਼ਤਰ ਆ, ਰਾਤ ਬੈਰੀਕੇਟਿੰਗ ਵੀ ਹੁੰਦੀ ਹੈ। ਕੀ ਲੱਗਦਾ ਕਿ ਕਿਸ ਤਰ੍ਹਾਂ ਦੀ ਪੁ-
ਇਹਦੇ ਬਾਰੇ ਅਸੀਂ ਕੀ ਕਹਿ ਸਕਦੇ ਹਾਂ, ਬਾਜ਼ਾਰ 'ਚ ਕੁਛ ਨਾ ਕੁਝ ਰਾਤ ਹੋਣਾ ਚਾਹੀਦਾ ਗਸ਼ਤ।
ਹਾਂ।
ਇਹ ਤੁਹਾਨੂੰ ਲੱਗਦਾ ਵੀ ਜਿਹੜਾ ਬਲੈਕ ਆਊਟ ਹੋ ਰਿਹਾ ਵੀ ਉਹ ਚੋਰਾਂ ਨੇ ਉਹਦਾ ਫਾਇਦਾ ਉਠਾਇਆ ਜੀ?
ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ। ਉਹ ਦਸ ਵਜੇ ਤੱਕ ਤਾਂ ਮਤਲਬ ਦੁਨੀਆ ਤੁਰੀ ਫਿਰਦੀ ਹੈ।
ਹੂੰ ਹੂੰ
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਕਰਨੇ ਆ ਵੀ ਚੋਰਾਂ ਨੂੰ ਫੜਨਾ ਚਾਹੀਦਾ, ਕਿਸੇ ਹੋਰ ਦਾ ਨੁਕਸਾਨ ਵੀ ਨਾ ਹੋਵੇ।
ਵੇਖਿਆ ਜਾਏ ਤਾਂ ਤੁਹਾਡੇ ਲਾਗੇ ਪ- ਇਹ ਪਹਿਲਾਂ ਵੀ ਇੱਥੇ ਲਾਗੇ ਗੋਲੀ ਵੀ ਚੱਲੀ ਆ, ਹੋਰ ਵੀ ਕਈ ਤਰ੍ਹਾਂ ਦੀਆਂ ਚੋਰੀਆਂ ਹੋਈਆਂ ਨੇ। ਇਹ ਕਿਸ ਤਰ੍ਹਾਂ ਮੰਨਦੇ ਪੁਲਿਸ ਦੀ ਕਾਰਗੁਜ਼ਾਰੀ ਨੂੰ?
ਹਾਂਜੀ ਹਾਂਜੀ। ਪੁਲਿਸ ਦੀ ਕਾਰਵਾਈ ਕਰਨੀ ਚਾਹੀਦੀ ਹੈ, ਰਾਤ ਦਾ ਬਾਜ਼ਾਰ 'ਚ ਗਸ਼ਤ ਹੋਣੀ ਚਾਹੀਦੀ ਹੈ ਪੁਲਿਸ ਦੀ।
ਹੂੰ ਹੂੰ।
ਨਜ਼ਦੀਕ ਹੀ ਤੁਹਾਡੇ ਡੀਐਸਪੀ ਦਾ ਇੱਥੇ ਦਫ਼ਤਰ ਵੀ ਹੈਗਾ ਜੀ।
ਹਾਂਜੀ ਹਾਂਜੀ।